ਇਹ ਕੀ ਹੈ? ਇਹ ਹੈ ਕੀ?
ਹੇ, ਕੀ ਹੋਇਆ ਪੂਪੀ? ਤੂੰ ਕੀ ਦੇਖ ਰਿਹਾ ਹੈ?
ਇੱਕ ਧਾਗੇ ਵਰਗੀ ਚੀਜ਼ ਸੀਗੀ, ਉਹ ਮੇਰੇ ਸਰੀਰ ਨਾਲ ਚਿਪਕ ਗਈ ਹੈ।
ਓ, ਲੱਗਦਾ ਮੱਕੜੀ ਦਾ ਜਾਲ ਹੈ। ਮੈਂ ਵੇਖ ਲੈਨੀ ਆ। ਹੂੰ, ਇਹ ਤਾਂ ਮੱਕੜੀ ਦਾ ਜਾਲ ਹੀ ਹੈ।
ਹਾਂ, ਮੱਕੜੀ ਦਾ ਜਾਲ।
ਹਾਂ ਤਾਂ ਓਹੋ, ਮੱਕੜੀ ਵੀ ਅੰਦਰ ਹੀ ਹੋਏਗੀ ਫਿਰ ਤਾਂ।
ਮੈਂ ਵੀ ਇੱਕ ਵਾਰੀ ਵੇਖਦਾ ਹਾਂ। ਇੱਥੇ ਤਾਂ ਕੋਈ ਵੀ ਨਹੀਂ ਦਿਖ ਰਿਹਾ ਹੈ। ਆਏ ਹਾਏ ਹਾਏ ਮੰਮੀ, ਇਹ ਕੀ ਹੈ ਮੇਰੇ ਉੱਤੇ ਆ ਗਿਆ? ਹਾਏ ਮੰਮੀ, ਇਹ ਕੀ ਇਹ ਇਹ ਕੀ ਹੈ ਭਲਾ? ਤੂੰ ਤੂੰ ਮੱਕੜੀ ਹੈ ਨਾ? ਤੂੰ ਮੇਰੇ ਉੱਤੇ ਕਿਉਂ ਆ ਗਈ ਸੀ?
ਮੈਨੂੰ ਮਾਫ ਕਰ ਦੇ ਮੇਰੇ ਦੋਸਤ, ਮੈਂ ਗਲਤੀ ਨਾਲ ਗਿਰ ਗਈ ਸੀ, ਤਾਂ ਹੀ ਤੇਰੇ ਉੱਤੇ ਆ ਗਿਰੀ ਸੀ ਮੈਂ। ਮੈਂ ਇੱਕ ਮੱਕੜੀ ਹਾਂ, ਪਰ ਤੂੰ ਮੇਰੇ ਤੋਂ ਡਰ ਨਾ ਬਿਲਕੁਲ ਵੀ। ਮੈਂ ਤੈਨੂੰ ਕੁਝ ਨਹੀਂ ਕਰਾਂਗੀ।
ਮੈਂ ਹਾਂ ਪੂਪੀ, ਇਹ ਮੇਰਾ ਘਰ ਹੈ। ਕੀ ਤੁਸੀਂ ਹੀ ਹੋ ਉਹ ਜਿਹਨੇ ਮੇਰੇ ਘਰ ਦੇ ਬਾਹਰ ਧਾਗੇ ਬੰਨੇ ਹੋਏ ਨੇ?
ਉਹ ਮੇਰਾ ਜਾਲ ਹੈ ਪੂਪੀ।
ਜਾਲ ਹੈ?
ਹੂੰ, ਹਾਂ, ਉਹ ਮੇਰਾ ਜਾਲ ਹੈ। ਰੇਸ਼ਮ ਵਰਗੇ ਧਾਗੇ ਨਾਲ ਮੈਂ ਉਸ ਜਾਲ ਨੂੰ ਬਣਾਇਆ ਹੈ ਪੂਪੀ। ਇਸ ਜਾਲ ਵਿੱਚ ਜੋ ਵੀ ਛੋਟੇ ਕੀੜੇ ਫਸਦੇ ਨੇ, ਮੈਂ ਖਾਂਦੀ ਹਾਂ।
ਉਹ ਅੱਛਾ, ਇਹ ਗੱਲ ਹੈ। ਤਾਂ ਮੈਨੂੰ ਮਾਫ ਕਰ ਦਿਓ ਮੇਰੇ ਦੋਸਤ, ਮੈਂ ਤੁਹਾਡੇ ਜਾਲ ਨੂੰ ਤੋੜ ਕੇ ਬਾਹਰ ਵੱਲ ਨੂੰ ਚਲਾ ਗਿਆ ਸੀ।
ਓਹੋ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੂੰ ਕੁਝ ਵੀ ਜਾਣ ਬੁੱਝ ਕੇ ਨਹੀਂ ਕੀਤਾ। ਮੈਂ ਜਾਲ ਦੁਬਾਰੇ ਬਣਾ ਲਵਾਂਗੀ। ਹੂੰ।
ਤੁਸੀਂ ਜਾਲ ਬਾਹਰ ਬਣਾ ਸਕਦੇ ਹੋ। ਇਹਦੇ ਨਾਲ ਮੈਂ ਵੀ ਘਰੋਂ ਬਾਹਰ ਜਾ ਸਕਦਾ ਹਾਂ ਤੇ ਤੁਹਾਨੂੰ ਵੀ ਬਹੁਤ ਸਾਰੇ ਕੀੜੇ ਮਿਲ ਜਾਣਗੇ ਖਾਣ ਦੇ ਲਈ।
ਹਾਂ, ਇਹ ਠੀਕ ਰਹੇਗਾ। ਤੇ ਪੂਪੀ, ਕੀ ਤੂੰ ਮੇਰੀ ਇੱਕ ਹੋਰ ਮਦਦ ਕਰ ਸਕਦਾ ਹੈ?
ਹਾਂ ਹਾਂ, ਕਿਉਂ ਨਹੀਂ, ਦੱਸੋ ਨਾ।
ਮੇਰੇ ਕੋਲ ਆਂਡਿਆਂ ਨਾਲ ਭਰਿਆ ਇੱਥੇ ਇੱਕ ਥੈਲਾ ਪਿਆ ਹੋਇਆ ਹੈ। ਜਦੋਂ ਤੱਕ ਉਹਨਾਂ ਆਂਡਿਆਂ 'ਚੋਂ ਬੱਚੇ ਨਹੀਂ ਨਿਕਲ ਜਾਂਦੇ ਨੇ, ਕੀ ਮੈਂ ਇੱਥੇ ਹੀ ਰਹਿ ਸਕਦੀ ਹਾਂ?
ਹਾਂ, ਕਿਉਂ ਨਹੀਂ, ਤੁਸੀਂ ਰੁਕ ਸਕਦੇ ਹੋ। ਉਦੋਂ ਤਾਂ ਬਹੁਤ ਸਾਰੇ ਛੋਟੇ-ਛੋਟੇ ਬੱਚੇ ਵੀ ਹੋਣਗੇ ਨਾ?
<laughs> ਪੂਪੀ, ਬੱਚੇ ਇੱਥੇ ਨਹੀਂ ਰਹਿਣਗੇ। ਉਹ ਤਾਂ ਕਿਤੇ ਦੂਰ ਚਲੇ ਜਾਣਗੇ, ਸ਼ਾਇਦ ਕਿਤੇ ਬਹੁਤ ਹੀ ਦੂਰ।
ਕੀ ਕਿਹਾ? ਦੂਰ? ਉਹ ਕਿਵੇਂ ਜਾਣਗੇ ਦੂਰ?
ਉਹ ਇੱਕ ਛੋਟੇ ਜਿਹੇ ਜਾਲ ਦੇ ਕੰਢੇ ਤੇ ਬੈਠ ਕੇ ਹਵਾ ਵਿੱਚ ਉੱਡਦੇ ਹੋਏ ਚੱਲ ਜਾਣਗੇ। ਸਮਝ ਗਿਆ ਨਾ?
ਹਾਂ, ਇਹ ਤਾਂ ਕਿੰਨਾ ਦਿਲਚਸਪ ਹੈ। ਕਾਸ਼ ਮੈਂ ਵੀ ਐਵੇਂ ਉੱਡ ਕੇ ਜਾ ਸਕਦਾ।
<laughs> ਇਹ ਪੂਪੀ ਦੀਆਂ ਗੱਲਾਂ ਵੀ ਨਾ।
<laughs> ਪਿਆਰੇ ਦੋਸਤ, ਤੁਸੀਂ ਤਾਂ ਬਹੁਤ ਹੁਸ਼ਿਆਰ ਹੋ।
ਜੇ ਇਹ ਜਾਲ ਨਾ ਬਣਾਇਆ ਤਾਂ ਮੈਂ ਭੁੱਖੀ ਹੀ ਰਹਿ ਜਾਵਾਂਗੀ।
ਚੰਗਾ ਹੈ ਫਿਰ ਤਾਂ ਤੁਸੀਂ ਕੀੜਿਆਂ ਨੂੰ ਫੜੋ। ਮੈਂ ਤਾਂ ਸੌਣ ਲਈ ਜਾ ਰਿਹਾ ਹਾਂ।
ਛੱਡ ਇਹਨੂੰ।
ਨਹੀਂ, ਮੈਂ ਇੱਥੋਂ ਕਿਤੇ ਨਹੀਂ ਜਾਵਾਂਗੀ।
ਮੈਂ ਕਿਹਾ ਨਾ ਮੈਨੂੰ ਇਹ ਚਾਹੀਦਾ ਹੈ।
ਜੇ ਤੂੰ ਆਪਣਾ ਆਲਣਾ ਬਣਾਉਣਾ ਹੀ ਹੈ ਤਾਂ ਕਿਤੇ ਹੋਰ ਜਾ ਕੇ ਬਣਾ, ਸਮਝ ਗਈ? ਹਟ ਜਾ, ਕਿਹਾ ਨਾ ਨਹੀਂ ਦੇਵਾਂਗੀ।
ਦੇ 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 ਇਹ, ਦੇ, ਚਾਹੀਦਾ ਹੈ ਮੈਨੂੰ।
ਹਟ ਜਾ, ਚਲੀ ਜਾ ਇੱਥੋਂ, ਕਹਿ ਰਹੀ ਹਾਂ, ਨਹੀਂ ਦੇਵਾਂਗੀ।
ਓਏ ਓਏ, ਓਹੋ, ਰੁਕ ਜਾਓ ਤੁਸੀਂ, ਝਗੜਾ ਕਿਉਂ ਕਰ ਰਹੇ ਹੋ ਦੋਵੇਂ?
ਇਹਨੂੰ ਦੇਖ ਨਾ ਪੂਪੀ, ਇਹ ਮੇਰਾ ਜਾਲ ਤੋੜਨ ਦੀ ਕੋਸ਼ਿਸ਼ ਕਰ ਰਹੀ ਹੈ।
ਮੈਂ ਇਹ ਲਿਜਾ ਕੇ ਆਪਣਾ ਆਲਣਾ ਠੀਕ ਕਰਨਾ ਹੈ, ਨਹੀਂ ਤਾਂ ਮੇਰੇ ਬੱਚੇ ਠੰਡ ਨਾਲ ਮਰ ਜਾਣਗੇ।
ਜਾਲ ਦੇ ਦੇਵਾਂ? ਜੇ ਜਾਲ ਦੇ ਦੇਵਾਂਗੀ ਤਾਂ ਮੈਂ ਕੀੜੇ ਕਿਵੇਂ ਫੜਾਂਗੀ? ਮੈਂ ਤਾਂ ਭੁੱਖ ਨਾਲ ਹੀ ਮਰ ਜਾਵਾਂਗੀ। ਮੇਰੇ ਬੱਚੇ ਤਾਂ ਅੰਡਿਆਂ ਵਿੱਚੋਂ ਦੀ ਬਾਹਰ ਹੀ ਨਹੀਂ ਨਿਕਲ ਪਾਣਗੇ।
ਦੋਸਤ, ਇਹ ਤਾਂ ਦੇਖਣ ਦੇ ਵਿੱਚ ਹੀ ਪੁਰਾਣਾ ਜਾਲ ਲੱਗ ਰਿਹਾ ਹੈ, ਤਾਂ ਹੀ ਮੈਂ ਕਿਹਾ ਸੀਗਾ।
ਇਹ ਤਾਂ ਨਵਾਂ ਹੀ ਜਾਲ ਹੈਗਾ ਆ। ਮਕੜੀ ਨੂੰ ਜਾਲ ਬਣਾਉਂਦੇ ਹੋਏ ਮੈਂ ਆਪ ਵੇਖਿਆ ਸੀ। ਹੁਣ ਤੁਸੀਂ ਦੋਵੇਂ ਐਵੇਂ ਝਗੜਾ ਨਾ ਕਰੋ, ਅਸੀਂ ਗੱਲ ਕਰਕੇ ਮਸਲਾ ਸੁਲਝਾਉਂਦੇ ਆ।
ਹੂੰ, ਬੱਚੇ ਲਈ ਲੈ ਜਾਣਾ ਹੈ? ਲੈ ਜਾ, ਇਹ ਵਾਲਾ ਜਾਲ ਲੈ ਜਾ। ਮੇਰੇ ਕੋਲ ਹੋਰ ਪੁਰਾਣੇ ਜਾਲ ਵੀ ਪਏ ਹੋਏ ਨੇ, ਜੇ ਚਾਹੀਦੇ ਨੇ ਤਾਂ ਉਹ ਵੀ ਲੈ ਜਾ। ਮੈਂ ਕੋਈ ਹੋਰ ਨਵਾਂ ਬਣਾ ਲਾਂਗੀ।
ਮੈਂ ਕੁਝ ਵੀ ਜਾਣਬੁੱਝ ਕੇ ਨਹੀਂ ਕਿਹਾ ਸੀਗਾ, ਮਾਫ ਕਰ ਦਿਓ। ਇਸ ਨਵੇਂ ਜਾਲ ਨੂੰ ਨਾ ਤੋੜੋ, ਮੇਰੇ ਲਈ ਪੁਰਾਣਾ ਹੀ ਕਾਫੀ ਹੈ।
ਬਹੁਤ ਵਧੀਆ ਹੋਇਆ, ਹੁਣ ਤਾਂ ਸਭ ਕੁਝ ਠੀਕ ਹੋ ਗਿਆ। ਹਾਂ,
ਆ ਲੈ, ਆਹ ਜਾਲ ਲੈ ਕੇ ਚਲੀ ਜਾ।
ਫੇਰ ਦੁਬਾਰੇ ਜ਼ਰੂਰ ਆਇਓ।